ਵਿਲੇਜ ਡਿਫੈਂਸ ਕਮੇਟੀ ਅਤੇ ਪੁਲਿਸ ਮਿਲ ਕੇ ਪਿੰਡਾਂ 'ਚ ਕਰਨਗੇ ਕੰਮ। ਪਿੰਡਾਂ 'ਚ ਸੁਖਾਲਾ ਮਾਹੌਲ ਬਣਾਉਣ ਦੇ ਲਈ ਕਰੀਬ 2 ਸਾਲ ਪਹਿਲਾਂ ਕੀਤਾ ਗਿਆ ਸੀ ਇਹਨਾਂ ਕਮੇਟੀਆਂ ਦਾ ਗਠਨ। ਪਿੰਡਾਂ ਤੋਂ ਨਸ਼ੇ ਦਾ ਖਾਤਮਾ ਅਤੇ ਸ਼ਰਾਰਤੀ ਅਨਸਰਾਂ ਨੂੰ ਖਤਮ ਕਰਨ ਦੇ ਲਈ ਵਿਲੇਜ ਡਿਫੈਂਸ ਕਮੇਟੀਆਂ ਕਰ ਰਹੀਆਂ ਹਨ ਪੁਲਿਸ ਲਈ ਅੱਖਾਂ ਦਾ ਕੰਮ। ਜ਼ਿਲ੍ਹਾ ਪਠਾਨਕੋਟ, ਜੋ ਕਿ ਏਅਰਬੇਸ ਤੇ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਲਗਾਤਾਰ ਰੈੱਡ ਅਲਰਟ ਤੇ ਹੈ ਅਤੇ ਸੁਰੱਖਿਆ ਏਜੰਸੀਆਂ ਲਗਾਤਾਰ ਜ਼ਿਲ੍ਹੇ 'ਚ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕਰ ਰਹੀਆਂ ਹਨ, ਉੱਥੇ ਹੀ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਤੌਰ ਤੇ ਕੰਮ ਕਰ ਰਹੀਆਂ ਅਤੇ ਜੇਕਰ ਗੱਲ ਪਿੰਡਾਂ ਦੀ ਕਰੀਏ ਤਾਂ ਪਿੰਡਾਂ 'ਚ ਨਸ਼ੇ ਦੇ ਖਤਮੇ ਅਤੇ ਸ਼ਰਾਰਤੀ ਅਨਸਰਾਂ ਨੂੰ ਠੱਲ੍ਹ ਪਾਉਣ ਦੇ ਲਈ ਪਿੰਡਾਂ 'ਚ ਕਰੀਬ 2 ਸਾਲ ਪਹਿਲਾਂ ਵਿਲੇਜ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਸਰਸ ਨਤੀਜੇ ਵੀ ਵੇਖਣ ਨੂੰ ਮਿਲੇ ਸੀ ਅਤੇ ਇਸੇ ਕੜੀ ਨੂੰ ਅਗਾਂਹ ਵਧਾਉਂਦੇ ਹੋਏ ਅੱਜ ਪਠਾਨਕੋਟ ਸਿਟੀ ਦੇ ਡੀਐਸਪੀ ਵੱਲੋਂ ਵਿਧਾਨ ਸਭਾ ਹਲਕਾ ਪਠਾਨਕੋਟ ਦੇ ਪਿੰਡਾਂ 'ਚ ਗਠਨ ਕੀਤੀਆਂ ਗਈਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਬੈਠਕ ਕੀਤੀ ਗਈ ਅਤੇ ਪਿੰਡਾਂ 'ਚ ਰਹੀਆਂ ਗਤੀਵਿਧੀਆਂ ਦਾ ਜਾਇਜ਼ਾ ਲਿਆ ਗਿਆ। ਇਸ ਸਬੰਧੀ ਜਦ ਡੀਐਸਪੀ ਸਿਟੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਹਿਰ ਦੇ ਨਾਲ-ਨਾਲ ਪਿੰਡਾਂ ਵਿਖੇ ਮਾਹੌਲ ਸੁਖਾਲਾ ਬਣਿਆ ਰਵੇ, ਉਸ ਦੇ ਲਈ ਅੱਜ ਤੋਂ ਕਰੀਬ 2 ਸਾਲ ਪਹਿਲਾਂ ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਸੀ ਤਾਂ ਜੋ ਪਿੰਡਾਂ 'ਚ ਘੁੰਮ ਰਹੇ ਸ਼ਰਾਰਤੀ ਅਨਸਰਾਂ ਨੱਥ ਪਾਈ ਜਾ ਸਕੇ, ਜਿਸ ਵਿੱਚ ਪੁਲਿਸ ਨੂੰ ਬਹੁਤ ਥਾਵਾਂ ਤੇ ਸਫਲਤਾ ਵੀ ਹਾਸਿਲ ਹੋਈ ਹੈ ਅਤੇ ਇਹਨਾਂ ਕਮੇਟੀਆਂ 'ਚ ਵਧੀਆ ਕੰਮ ਕਰਨ ਵਾਲੀਆਂ ਕਮੇਟੀਆਂ ਨੂੰ ਹੁਣ ਤੱਕ 3 ਲੱਖ ਰੁਪਏ ਤੱਕ ਦੇ ਇਨਾਮ ਨਾਲ ਨਿਵਾਜ਼ਾਇਆ ਗਿਆ ਹੈ ਅਤੇ ਅੱਜ ਵੀ ਇਸੇ ਦੇ ਚੱਲਦੇ ਬੈਠਕ ਕੀਤੀ ਗਈ ਹੈ, ਕਿਉਂਕਿ ਇਹ ਕਮੇਟੀਆਂ ਪਿੰਡਾਂ 'ਚ ਸਾਡੇ ਲਈ ਅੱਖਾਂ ਦਾ ਕੰਮ ਕਰ ਰਹੀਆਂ ਹਨ ਅਤੇ ਇਹਨਾਂ ਕਮੇਟੀਆਂ ਦੇ ਨਾਲ ਮਿਲ ਕੇ ਪਿੰਡਾਂ 'ਚ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਨੂੰ ਜੋ ਵੀ ਮੁਸ਼ਕਿਲਾਂ ਆ ਰਹੀਆਂ ਹਨ, ਉਹਨਾਂ ਦਾ ਜਲਦ ਹੱਲ ਕੀਤਾ ਜਾਵੇਗਾ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅੱਜ ਆਪਾਂ ਇੱਥੇ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕੀਤੀ ਹੈ। ਇਹ ਜਿਹੜੇ ਥਾਣੇ ਸਿਟੀ ਸਬ ਡਿਵੀਜ਼ਨ 'ਚ ਪੈਂਦੇ ਆ, ਉਹਨਾਂ ਦੇ ਵੀਡੀਸੀ ਮੈਂਬਰਸ ਆ। ਮੇਰੇ ਨਾਲ SHO division number 1, SHO Mamun, SHO Nangal Bhur ਇੱਥੇ ਸ਼ਾਮਲ ਹੈ। ਇਹਨਾਂ ਦੇ ਸਾਰੇ ਦੇ ਨੁਮਾਇੰਦੇ ਇੱਥੇ ਆਏ ਆ। ਤੇ ਜਿਹੜੀ ਵੀਡੀਸੀਜ਼ ਹੈ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਐਜ਼ ਅ ਕਨਸੈਪਟ ਜਿਹੜਾ ਉਹ 2 ਸਾਲਾਂ ਤੋਂ ਪੰਜਾਬ 'ਚ ਲਾਗੂ ਹੋਇਆ, ਜਿਹਦੇ ਵਿੱਚ ਪੰਜਾਬ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਆਪਾਂ ਡਿਸਟ੍ਰਿਕਟ 'ਚ, ਸੌਰੀ, ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀਡੀਸੀਜ਼ ਜਿਹੜੀਆਂ ਕੰਸਟੀਟਿਊਟ ਕੀਤੀਆਂ ਤੇ ਇਸੇ ਦੇ ਲੜੀ 'ਚ ਜਿਹੜੀਆਂ ਆਪਣੇ ਸਿਟੀ ਸਬ ਡਿਵੀਜ਼ਨ ਦੇ ਥਾਣੇ ਪੈਂਦੇ ਸੀ, ਉਹਨਾਂ ਦੇ ਏਰੀਆਜ਼ ਦੀ ਵੀ ਆਪਾਂ ਵੀਡੀਸੀਜ਼ 11-11 ਮੈਂਬਰੀ ਪਰ ਵਿਲੇਜ ਜਿਹੜੀ ਬਣਾਈ ਹੈ। ਤੇ ਵੀਡੀਸੀਜ਼ ਦਾ ਜਿਹੜਾ ਕਨਸੈਪਟ ਹੈ, ਉਹ ਇਸ ਤਰੀਕੇ ਦੇ ਨਾਲ ਹੈ ਕਿ ਵੀ ਜਿਹੜੀ ਵੀਡੀਸੀਜ਼ ਹੈ, ਉਹ ਇੱਕ ਕਿਸਮ ਦੇ ਨਾਲ ਪੁਲਿਸ ਦੀ ਕੰਨਾਂ ਤੇ ਅੱਖਾਂ ਦੇ ਕੰਮ ਕਰਨਗੀਆਂ ਤੇ ਜਿੱਥੇ ਵੀ ਲੋੜ ਪਊਗੀ, ਉਹ ਸਾਨੂੰ ਹੈਲਪ ਕਰਨਗੀਆਂ। ਤੇ ਇਹਦੇ ਵਿੱਚ 11-11 ਬੰਦੇ ਆਪਾਂ ਜਿਹੜੇ ਆ ਉਹ ਪਾਏ ਆ ਵੀਡੀਸੀਜ਼ ਦੇ ਵਿੱਚ ਤੇ ਇਹ ਕਿਸਮ ਦੇ ਨਾਲ ਇੱਕ ਫੋਰਸ ਮਲਟੀਪਲਾਇਰ ਦਾ ਰੋਲ ਅਦਾ ਕਰਨਗੀਆਂ। ਤੇ ਇਹਦੇ ਵਿੱਚ ਆਪਾਂ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਜ ਆਪਾਂ ਮੀਟਿੰਗ ਕੀਤੀ ਹੈ, ਐਸਐਚਓਜ਼ ਨੇ ਵੀ ਆਪਣੇ ਆਪਣੇ ਲੈਵਲ ਤੇ ਮੀਟਿੰਗਸ ਕੀਤੀ ਹੈ। ਇਹਦੇ ਬਾਅਦ ਐਸਐਸਪੀ ਸਾਹਿਬ ਤੇ ਡੀਸੀ ਪਠਾਨਕੋਟ ਵੀ ਮੀਟਿੰਗ ਕਰਨਗੇ ਤੇ ਬਾਅਦ ਚੋਂ ਮਾਨਯੋਗ ਗਵਰਨਰ ਸਾਹਿਬ ਵੀ ਇਹਨਾਂ ਨਾਲ ਮੀਟਿੰਗ ਕਰਨਗੇ। ਤੇ ਮੇਰਾ ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਅਦ ਇਹੀ ਸੁਨੇਹਾ ਹੈ ਕਿ ਵੀਡੀਸੀਜ਼ ਮੈਂਬਰ ਤਗੜੇ ਹੋ ਕੇ ਕੰਮ ਕਰਨ। ਜਿਹੜੀ ਪੰਜਾਬ ਪੁਲਿਸ ਹੈ ਤੇ ਸਿਵਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਖੜ੍ਹੀ ਹੈ ਤੇ ਵੀਡੀਸੀਜ਼ ਮੈਂਬਰਸ ਦਾ ਜਿਹੜਾ ਕਨਸੈਪਟ ਹੈ, ਉਹ ਐਜ਼ ਅ ਫੋਰਸ ਮਲਟੀਪਲਾਇਰ ਹੈ ਕਿ ਵੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਾਡੀ ਅੱਗੇ ਵੱਧ ਕੇ ਹੈਲਪ ਕਰਨ ਤੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਰਹੂਗਾ ਤੇ ਉਹਨਾਂ ਦੀ ਸਪੋਰਟ ਕਰੂਗਾ ਤੇ ਆਪਾਂ ਇਕੱਠੇ ਮਿਲ ਕੇ ਇੱਕ ਵਧੀਆ ਜਿਹੜਾ ਸਮਾਜ 'ਚ ਵਧੀਆ ਜਿਹੜਾ ਕੰਮ ਉਹ ਕਰਾਂਗੇ।
ਵੀਡੀਸੀ ਦੇ ਜਿਹੜੇ ਮੈਂਬਰਾਂ ਨੂੰ ਕੋਈ ਖਾਸ ਸਹੂਲਤਾਂ ਵੀ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਣਗੀਆਂ?
ਜੀ, as of now VDC member ਦੇ, ਜਿਸ ਤਰ੍ਹਾਂ ਮੈਂ ਕਿਹਾ ਸੀ, ਉਹਨਾਂ ਨੂੰ ਆਰਮਜ਼ ਲਾਇਸੈਂਸ ਬਣਾਉਣ 'ਚ ਪ੍ਰਾਇਓਰਟੀ ਮਿਲੂਗੀ। ਉਸ ਤੋਂ ਇਲਾਵਾ ਇਹਨਾਂ ਦੇ I cards ਵੀ ਜਾਰੀ ਹੋਣਗੇ ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਵੀ ਵੀਡੀਸੀਜ਼ ਦਾ ਟਾਈਮ ਟੂ ਟਾਈਮ ਗਵਰਨਮੈਂਟ ਵੱਲੋਂ ਜਿਹੜਾ ਆਪਾਂ ਰੈਕਮੈਂਡ ਕਰਨੇ, ਉਹਦੇ ਬਾਅਦ ਇਹਨਾਂ ਨੂੰ ਕੈਸ਼ ਇਨਾਮ ਵੀ ਮਿਲਦਾ। ਪਿੱਛੇ ਜਿਹੇ 3 ਲੱਖ, 2 ਲੱਖ ਤੇ 1 ਲੱਖ ਦੇ ਜਿਹੜੇ ਆ ਇਨਾਮ ਆਪਾਂ ਆਪਣੇ ਜ਼ਿਲ੍ਹੇ 'ਚ ਵੰਡ ਚੁੱਕੇ ਆ ਤੇ ਗਵਰਨਮੈਂਟ ਦੇ ਕਾਫੀ ਪ੍ਰੋਵੀਜ਼ਨਸ ਵੀਡੀਸੀਜ਼ ਲਈ ਆ ਰਹੇ ਆ ਤੇ ਜਿਹੜੇ ਇਹਦੇ ਮੈਂਬਰ ਆ, ਉਹ ਬਿਲਕੁਲ ਵਧੀਆ ਤਰੀਕੇ ਨਾਲ ਜੋ ਕੰਮ ਕਰਨਗੇ ਤੇ ਜਿਹੜਾ ਵਧੀਆ ਕੰਮ ਕਰਨਗੇ, ਉਹਨਾਂ ਨੂੰ ਗਵਰਨਮੈਂਟ ਪੂਰਾ ਐਪਰੀਸ਼ੀਏਟ ਕਰੂਗੀ।
ਕਿਹੜੇ ਸਰ ਲੋਕ ਹੈ ਜਿਹਨਾਂ ਨੂੰ ਵੀਡੀਸੀ ਮੈਂਬਰ ਚੁਣਿਆ ਗਿਆ ਹੈ?
ਜੀ, ਇਹਨਾਂ 'ਚ ਵੀਡੀਸੀ ਮੈਂਬਰਸ ਜ਼ਿਆਦਾਤਰ ਆਪਾਂ ਉਹ ਬੰਦੇ ਚੁਣੇ ਆ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਆ, ਸੈਂਸੀਬਲ ਬੰਦੇ, ਜਿਹੜੇ ਕਿ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਨਹੀਂ ਹੈ, ਸਾਬਕਾ ਆਰਮੀ ਪਰਸਨਲ ਹੈ, ਸਾਬਕਾ ਪੁਲਿਸ ਜਾਂ ਹੋਰ ਜਿਹੜੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋਏ ਉਹਨਾਂ ਨੂੰ ਪਾਇਆ। ਤੇ ਇਹਦੇ ਵਿੱਚ ਬੇਸਿਕਲੀ ਉਹ ਬੰਦਿਆਂ ਨੂੰ ਪਾਇਆ ਗਿਆ ਜਿਹੜੇ ਬੰਦੇ ਕਲੀਨ ਰਿਕਾਰਡ ਵਾਲੇ ਆ, ਜਿਹੜੇ ਆ ਕਿ ਵਧੀਆ ਕੰਮ ਕਰ ਸਕਦੇ।
ਸਰ, ਵੀ ਤੁਹਾਨੂੰ ਕੁਝ ਸੁਝਾਅ ਵੀ ਦਿੱਤੇ ਆ, ਉਹਦੇ ਤੇ ਕਿੱਦਾਂ ਜਿਹੜਾ ਗੱਲ ਕੀਤਾ?
ਜੀ, ਵੀਡੀਸੀ ਮੈਂਬਰਸ ਨੇ ਸਾਨੂੰ ਵਧੀਆ ਇੱਥੇ ਸੁਜੈਸ਼ਨਸ ਦਿੱਤੀਆਂ ਨਸ਼ਿਆਂ ਨਾਲ ਰਿਲੇਟਡ ਵੀ, ਬਾਕੀ ਹੋਰ ਵੀ ਦਿੱਤੀਆਂ ਕਿ ਵੀ ਏਜ ਦਾ ਵੀ ਇੱਥੇ ਖਿਆਲ ਰੱਖਿਆ ਜਾਏ ਮੈਂਬਰ ਬਣਾਉਣ ਵੇਲੇ ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਉਹ ਇਨਕੋਰਪੋਰੇਟ ਕਰਾਂਗੇ ਆਪਣੀ ਅਗਲੀ ਜਿਹੜੀ ਪਲੈਨਿੰਗ ਹੈ ਉਹਦੇ 'ਚ ਤੇ ਵਧੀਆ ਸੁਝਾਅ ਦਿੱਤੇ।